ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ YouTube channel ਤੇ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਅੱਜ ਮੱਝ ਤੁਹਾਨੂੰ ਦਿਖਾਉਣੀ ਹੈ ਦੋਸਤੋ। ਏਰੀਆ ਜਿੱਥੇ ਤੁਸੀਂ ਪਹੁੰਚ ਕਰਨੀ ਹੈ, ਵਿਜ਼ਿਟ ਕਰਨੀ ਹੈ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਹਰੀਕੇ ਪੱਤਣ ਤੋਂ ਜਦੋਂ ਦੋਸਤੋ ਪੱਟੀ ਮੋੜ ਵਾਲਾ ਪਾਉਣੇ ਦਾ ਰਸਤੇ ਵਿੱਚ ਜਿਹੜਾ ਦੋਸਤੋ ਸੰਗਵਾਂ ਤੋਂ ਤੁਸੀਂ ਸੈਦੋਂ ਤੇ ਸਿੱਧਾ ਪਿੰਡ ਜੋੜ ਜੋੜ ਸਿੰਘ ਵਾਲਾ ਪਹੁੰਚ ਸਕਦੇ ਹੋ। ਨਾਲ ਨਾਲ ਲੱਗਦੇ ਪਿੰਡ ਦੁੱਬਲੀ, ਬਰਵਾਲਾ, ਚੀਮਾ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਵੀਰ ਹਰਵੇਲ ਸਿੰਘ ਜੀ ਓਨਰ, ਵਧੇਰੇ ਜਾਣਕਾਰੀ ਆਪਾਂ ਵੀਰ ਹਰਵੇਲ ਦੇ ਕੋਲੋਂ ਲਵਾਂਗੇ। ਪਸ਼ੂ ਦੋਸਤੋ ਇੱਥੇ ਮੱਝਾਂ ਗਾਵਾਂ ਜਿਹੜੀਆਂ ਦੋਸਤੋ ਵਧੀਆ ਤੋਂ ਵਧੀਆ ਚੰਗੀਆਂ ਆਉਂਦੀਆਂ ਰਹਿੰਦੀਆਂ ਨੇ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਹਾਂ ਕੀ ਜਾਣਕਾਰੀ ਇਹਨਾਂ ਪਸ਼ੂਆਂ ਦੀ ਹੈਗੀ ਆ। ਇੱਕ ਮੱਝ ਆ ਦੋਸਤੋ ਜਿਹੜੀ sale ਵਾਸਤੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ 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 ਵੀਰੇ, ਬਹੁਤ ਵਧੀਆ। ਤੇ ਵੀਰ ਹਰਵੇਲ, ਅੱਜ ਜਿਹੜਾ ਪਸ਼ੂ ਆਪਣੇ ਕੋਲ sale ਵਾਸਤੇ ਆਏ ਵੀਰੇ?
ਇਹ ਸੰਧੂ ਸਾਹਿਬ ਜੀ ਆਪਣੇ ਕੋਲੇ ਤੋਕੜ ਗੱਬਣ, ਤੀਜੀ ਵਾਰ ਇਹ ਸੂਈ ਆ।
ਜੀ, ਜੀ।
ਇਹਦੇ ਥੱਲੇ ਕਰੀਬ ਛੇ ਤੋਂ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ, ਤੇ ਚਾਰ ਮਹੀਨੇ ਦੋ ਕੁ ਦਿਨ ਦੀ ਇਹ ਗੱਬਣ ਆ।
ਠੀਕ ਹੈ ਜੀ। ਠੀਕ ਹੈ ਜੀ, ਚੈੱਕ ਪਾਸ ਹੈ ਜੀ, ਠੀਕ ਆ।
ਚੈੱਕ ਪਾਸ ਆ ਜੀ।
ਤੇ ਮਿਲਕ ਜਿਹੜਾ ਵੀਰ ਜੀ ਕਿੰਨਾ ਦੱਸਿਆ ਜੀ?
ਮਿਲਕ ਛੇ ਤੋਂ ਸੱਤ ਲੀਟਰ, ਬਾਕੀ ਆਪਾਂ ਲਾਈਵ ਚਵਾਈ ਇਹਦੀ ਕਰਾ ਦਿੰਦੇ ਆ, ਕਰਵਾ ਦਾਂਗੇ।
ਹੁਣ ਕਰਵਾ ਦਾਂਗੇ। ਆ ਠੀਕ ਆ ਦੋਸਤੋ, ਠੀਕ ਆ।
ਤੇ ਬਾਕੀ ਖੋਲ ਕੇ ਦਿਖਾ ਦਈਏ ਇੱਕ ਵਾਰੀ ਹੋਈ।
ਤੋਕੜ ਗੱਬਣ ਜਿਹੜੀ ਦੋਸਤੋ ਇਹ ਜਿਹੜੀ ਮੱਝ ਤੁਹਾਨੂੰ ਮਿਲੇਗੀ, ਤਕਰੀਬਨ ਚਾਰ ਮੰਥ ਦੀ ਜਿਹੜੀ ਗੱਬਣ ਆ, ਉੱਪਰ ਦਿਨ ਵੀ ਵੀਰ ਨੇ ਦੱਸੇ ਆ ਵੀ ਚਾਰ ਮੰਥ ਦੀ ਗੱਬਣ ਜਿਹੜੀ ਚੈੱਕ ਪਾਸ ਇਹ ਮੱਝ ਹੋਵੇਗੀ। ਥਣਾਂ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਵਾਂਗੇ ਵੀ ਸਾਰੇ ਪਾਸਿਓਂ ਜਿਹੜਾ ਤੁਹਾਨੂੰ ਪੂਰਾ ਆਪਾਂ ਦਿਖਾ ਦੇਵਾਂਗੇ।
ਬਾਕੀ
ਤੇ ਬੋਡੀ ਸਟਰਕਚਰ ਵੇਖੋ ਦੋਸਤੋ, ਆਹ ਵੇਖੋ ਸਿੰਗ ਜਿਹੜਾ ਬਣਤਰ ਹੈ ਬਹੁਤ ਵਧੀਆ ਚੰਗੀ ਹੈ, ਪਤਲੇ ਪਿੰਡੇ ਦੀ ਆ, ਬਰੀਕ ਜਿਹੜੀ ਚਮੜੀ ਹੈਗੀ ਆ ਦੋਸਤੋ।
ਬਹੁਤ ਸੋਹਣੀ ਆ, ਚੰਗੀ ਭਾਰੀ ਬੋਡੀ ਆ,
ਪਿੱਠ ਪੂੜਾ ਵੇਖੋਗੇ, ਚੌੜਾ ਪਿੱਠ ਪੂੜਾ ਜਿਹੜਾ ਮੱਝ ਦੇ ਹੈਗਾ।
ਬਾਕੀ ਪੂਛ ਲੰਬੀ ਆ,
ਹਾਂਜੀ, ਪੂਛ ਲੰਡੀ ਆ ਵੇਖੋ ਜੀ। ਬਾਕੀ ਆਹ ਵੇਖੋ ਅੱਡਰ ਦੀ ਕੁਆਲਿਟੀ ਵੇਖੋ ਦੋਸਤੋ। ਹਜੇ ਈਵਨਿੰਗ ਟਾਈਮ ਆ, ਚਵਾਈ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਅਸੀਂ ਕਰਕੇ ਦਿਖਾ ਦੇਣੀ ਆ। ਬਿਲਕੁਲ ਸਾਫ਼ ਜਿਹੜੀ
ਬਾਕੀ ਕੁਆਲਿਟੀ ਬਹੁਤ ਭਾਰੀ ਬੋਡੀ।
ਹੈਵੀ ਵਜਨ ਦੇ ਵਿੱਚ ਹੈਗੀ ਦੋਸਤੋ, ਕੱਦ ਕਾਠੀ ਵੀ ਸੋਹਣਾ ਤੇ ਸਿੰਗਲ ਹੱਡੀ ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲੇਗੀ, ਬਿਲਕੁਲ ਬਰੀਕ ਚਮੜੀ ਆ। ਚੁਆਈ ਆਪਾਂ ਇਸੇ ਵੀਡੀਓ ਵਿੱਚ ਕਰਕੇ ਦਿਖਾਵਾਂਗੇ
ਬਾਕੀ ਸੰਧੂ ਸਾਹਿਬ ਜੀ ਇਹਦੀ ਇਹਦੀਆਂ ਇੱਕ ਦੋ ਖਾਸੀਅਤਾਂ ਨੇ ਮੱਝ ਦੀਆਂ।
ਜੀ।
ਇੱਕ ਤਾਂ ਇਹ ਦੁੱਧ ਚੌਦਾਂ ਪਲੱਸ ਵਾਲੀ ਆ, ਦੂਜੇ ਨੰਬਰ ਤੇ ਸੰਧੂ ਸਾਹਿਬ ਜੀ ਭਾਰੀ ਬੋਡੀ 'ਚ ਆਉਂਦੀ ਆ ਤੇ ਚਮੜੀ ਪਤਲੀ ਆ।
ਜੀ। ਜੀ,
ਫਿਰ ਸਭ ਤੋਂ ਵਧੀਆ ਇਹਦੀ ਕੁਆਲਿਟੀ ਇਹ ਹੈ ਕਿ ਇਹਨੇ ਜਿਵੇਂ ਚਵਾਈ ਦਾ ਟਾਈਮ ਆਉਂਦਾ, ਇਹਨੇ ਡਿੰਗਣਾ ਸ਼ੁਰੂ ਕਰ ਦੇਣਾ ਕਿ ਮੇਰੀ ਚਵਾਈ ਕਰੋ।
ਠੀਕ ਆ। ਹੁਣ ਜਿੱਦਾਂ ਤੋਕੜ ਵੀ ਹੈ ਤਾਂ ਵੀ ਹੂੰ ਸਹੀ ਹੈ
ਹਾਂ, ਤਾਂ ਵੀ ਹੁਣ ਦੀ ਗੱਲ ਕਰ ਰਿਹਾ ਮੈਂ ਤਾਂ ਬਿਲਕੁਲ ਆਪਾਂ ਚਵਾਈ ਇਹਦੀ ਦਿਖਾ ਦਿੰਦੇ। ਧਾਰ ਇੱਕ ਨੰਬਰ ਪੋਲੀ ਆ ਤੇ ਬਹੁਤ ਹੀ ਵਧੀਆ।
ਜੀ ਜੀ। ਆਹ ਦੋਸਤੋ
ਫਿਰ ਇਹਦਾ ਜਿਹੜਾ ਦੁੱਧ ਦਾ ਫੈਟ ਆ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ,
ਆਹ ਦੋਸਤੋ ਜਿਹੜੀ ਥਣਾਂ ਦੀ ਬਣਤਰ ਵੇਖੋ, ਚੰਗਾ ਸੋਹਣਾ ਥਣ ਆ, ਬੇਨ ਬੂਨ ਵੇਖੋ ਬਹੁਤ ਵਧੀਆ, ਚੰਗੀ ਮਿਲਕਿੰਗ ਵਾਲੀ ਮੱਝ ਦੀ ਨਿਸ਼ਾਨੀ ਆ ਦੋਸਤੋ।
ਬਾਕੀ
ਮੋਟੀ ਜਿਹੜੀ ਨਾੜ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਕਾਫੀ ਜ਼ਿਆਦਾ ਵੱਟ ਵਾਲਵਿੰਗ ਪੈਂਦੇ ਆ, ਚੰਗੀ ਜਿਹੜੀ ਮਿਲਕ ਸੱਜਰ ਮਹਿ ਦਾ ਦੁੱਧ ਜਿਹੜਾ ਚੰਗਾ ਰਿਹਾ ਹੋਵੇਗਾ।
ਬਾਕੀ ਅੱਗੇ
ਵੀਰੇ ਹਰਵੇਲ, ਕਿੰਨਾ ਕੁ ਸੱਜਰ ਦਾ ਦੁੱਧ ਕਿਸ ਰਿਹਾ ਸੀ ਪਤਾ ਕੀਤਾ ਜੀ?
ਇਹ ਇਹ ਚੌਦਾਂ ਚੌਦਾਂ ਪਲੱਸ ਦੇ ਕਰੀਬ ਜਿਹੜਾ।
ਚੌਦਾਂ ਪਲੱਸ ਹੈ ਨਾ।
ਹਾਂਜੀ, ਤੇ ਬਾਕੀ ਇਹ ਅੱਗੇ ਚੰਗੇ ਸੀਮਨ ਤੋਂ ਗੱਭਣ ਆ।
ਠੀਕ ਆ, ਠੀਕ ਹੈ ਜੀ।
ਹਾਂਜੀ, ਇਸੇ ਤਰ੍ਹਾਂ ਥਾਪੀ ਦੇ ਆਪਾਂ ਭਾੜਾ ਪਾਉਣਾ ਆਟਾ।
ਤੇ ਮਿਲਦੀ ਵੀ ਇਸੇ ਤਰ੍ਹਾਂ ਥਾਪੀ ਦੇ ਜੀ ਜੀ।
ਆ ਸੋ ਦੋਸਤੋ, ਬਿਲਕੁਲ ਅੱਗੇ ਪਹਾੜਾ ਵੰਡਾ ਪਾ ਕੇ ਜਿਹੜਾ ਤੁਸੀਂ ਪੱਠਿਆਂ ਦੇ ਉੱਪਰ ਬਿਲਕੁਲ ਥਾਪੀ ਤੇ ਜਿਹੜੀ ਇਹ ਮੱਝ ਚੁਆਈ ਕਰ ਸਕਦੇ ਹੋ। ਤੇ ਬਾਕੀ ਜਿਹੜੇ ਵੀਰ ਤੋਕੜ ਗੱਬਣ ਮੱਝਾਂ ਕਿਤੇ ਨਾ ਕਿਤੇ ਲੱਭ ਰਹੇ ਹੋ ਦੋਸਤੋ, ਵੇਖ ਰਹੇ ਹੋ, ਤਾਂ ਤੁਸੀਂ ਬਿਲਕੁਲ ਆਪਦੀ ਨਰਕ ਪਰਖਾ ਜਿਹੜੀ ਮੌਕੇ ਤੇ ਘਰ ਪਹੁੰਚ ਕੇ ਤਸੱਲੀ ਆਪਣੀ ਵੀ ਕਰਕੇ ਲੈ ਕੇ ਜਾ ਸਕਦੇ ਹੋ। ਬਾਕੀ ਚੁਆਈ ਚੈੱਕ ਪਾਸ ਆਪਾਂ ਤੁਹਾਨੂੰ ਇਸੇ ਵੀਡੀਓ ਵਿੱਚ ਹੁਣ ਕਰਵਾ ਹੀ ਦੇਣੀ ਹੈ। ਆ ਸੋ ਦੋਸਤੋ, ਆ ਵੇਖ ਲਓ ਜਿਹੜਾ ਪਸਮਾ ਬਿਲਕੁਲ ਤਕਰੀਬਨ ਮਿੰਟ ਤੋਂ ਮਿੰਟ ਦੇ ਅੰਦਰ, ਡੇਢ ਮਿੰਟ ਦੇ ਦੌਰਾਨ ਜਿਹੜਾ ਪਸਮਾ ਦੋਸਤੋ ਇਸ ਮੱਝ ਦਾ ਹੋ ਜਾਏਗਾ।
ਮਾਂ ਥਣ ਦੀ ਕੁਆਲਿਟੀ।
ਜਦੋਂ ਤੁਸੀਂ ਆਪ ਹੀ ਤਸੱਲੀ ਕਰਨ ਆਏ, ਤਕਰੀਬਨ ਤੁਸੀਂ ਉਹ ਵੀ ਦੇਖ ਲੈਣਾ।
ਬਾਕੀ ਸੰਧੂ ਸਾਹਿਬ ਜੀ ਤਸੱਲੀ ਵੀ ਆਪਣੀ ਕਰਨ, ਦੋ ਟਾਈਮ ਕਰਨ, ਤਿੰਨ ਟਾਈਮ ਕਰਨ, ਬਾਕੀ ਆਪਾਂ ਤਸੱਲੀ ਦੇ ਵੀ ਮੱਝ ਭੇਜ ਸਕਦੇ ਹਾਂ, ਗਰੰਟੀ ਦੇ ਆਪਣੀ।
ਬਿਲਕੁਲ ਬਿਲਕੁਲ।
ਆ ਦੇਖੋ ਜੀ, ਬਹੁਤ ਵਧੀਆ ਥਣ ਦੀ ਕੁਆਲਿਟੀ ਆ। ਫਿਰ ਚਵਾ ਆਪਾਂ ਦਿਖਾਉਣ ਲੱਗੇ ਹਾਂ ਜੀ।
ਆਹ ਵੇਖੋ ਦੋਸਤੋ, ਆਹ ਥਣ ਦੀ ਕੁਆਲਿਟੀ, ਅਗਲੇ ਥਣਾਂ ਦਾ ਚੁਆ ਜਿਹੜਾ ਵੇਖ ਲਓ ਜੀ। ਮੋਟੀ ਧਾਰ ਆ ਦੋਸਤੋ, ਉਂਗਲ ਜੀ ਜਿਹੜੀ ਧਾਰ ਪੈਂਦੀ ਆ ਵੇਖੋ।
ਇਹ ਪਿਛਲੇ ਦਿਨਾਂ ਦੀ ਚੋਈ।
ਇਹ ਮਗਰਲੇ ਥਣਾਂ ਦੀ ਚੁਆਈ ਦੋਸਤੋ ਚੈੱਕ ਪਾਸ ਕਰ ਲਓ। ਲਓ, ਇੱਕੋ ਜੀ ਧਾਰ ਮਿਲੇਗੀ ਦੋਸਤੋ, ਕੋਈ ਪੂਰ ਛੱਟੇ ਵਾਲੀ ਗੱਲ ਨਹੀਂ ਹੈਗੀ ਗੀ। ਤੇ
ਸੰਧੂ ਸਾਹਿਬ ਜੀ, ਚੌਦਾਂ ਸਾਢੇ ਚੌਦਾਂ ਲੀਟਰ ਵਾਲੀ ਮੱਝ ਆ ਇਹ।
ਬਿਲਕੁਲ ਜੀ
ਤਾਂ ਜੇ ਕੁਆਲਿਟੀ ਬਹੁਤ ਆ। ਸੰਧੂ ਸਾਹਿਬ, ਪੂਛ ਟੁੱਟ ਜਾਣਾ ਜਾਂ ਕੋਈ ਸਿੰਗ ਟੁੱਟ ਜਾਣਾ, ਇਹ ਚੀਜ਼ ਨਾਲ ਕੋਈ ਮਾਇਨਾ ਨਹੀਂ ਰੱਖਦਾ।
ਜੀ
ਜੇ ਆਪਾਂ ਘਰੇ ਦੁੱਧ ਦੀ ਚੋਈ ਕਰਨੀ ਆ ਤਾਂ ਆਪਾਂ ਨੂੰ ਦੁੱਧ ਨਾਲ ਮਤਲਬ ਹੋਣਾ ਚਾਹੀਦਾ, ਪਸ਼ੂ ਠੰਡਾ ਸੀਲ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ
ਬਾਕੀ ਸੰਧੂ ਸਾਹਿਬ, ਮੇਰੇ ਹਿਸਾਬ ਨਾਲ ਮੱਝ ਥੱਲੇ ਅੱਠ ਕਿਲੋ ਵੀ ਦੁੱਧ ਹੋ ਸਕਦਾ, ਪਰ ਮੈਂ ਛੇ ਤੋਂ ਸੱਤ ਕਹਿ ਰਿਹਾ।
ਠੀਕ ਹੈ ਜੀ, ਮਿਲ ਜੇਗੀ।
ਸੰਧੂ ਸਾਹਿਬ ਜੀ, ਉੱਥੇ ਵੀ ਰੇਟ ਦੇ ਮੁਤਾਬਕ
ਬਿਲਕੁਲ।
ਆ ਲਓ ਦੋਸਤੋ, ਚਵਾਈ ਆਲਮੋਸਟ ਜਿਹੜੀ ਕੰਪਲੀਟ ਹੋ ਚੁੱਕੀ ਆ।
ਬਾਕੀ ਸੰਧੂ ਸਾਹਿਬ, ਜਿੱਥੋਂ ਤੱਕ ਮੇਰਾ ਅੰਦਾਜ਼ਾ ਵਾ, ਆਪਾਂ ਘੱਟ ਹੀ ਕਹਿ ਰਹੇ ਹਾਂ, ਛੇ ਤੋਂ ਸੱਤ ਦੁੱਧ, ਹੋ ਸਕਦਾ ਅੱਠ ਲੀਟਰ ਵੀ ਇਹਦੇ ਥੱਲੇ ਹੋਵੇ।
ਜੀ ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਚਲੋ ਵਾਧੇ ਵੰਡੀ ਗੱਲ ਆ, ਜੇਕਰ ਵੀਰ ਕੋਈ ਅੱਗੇ ਵਧੀਆ ਚੰਗਾ ਦੁੱਧ ਚਵਾਈ ਕਰ ਲੇ।
ਬਾਕੀ ਸਭ ਤੋਂ ਵਧੀਆ ਗੱਲ ਆ ਠੰਡੀ ਆ,
ਜੀ।
ਭਾਰਾ ਪਾਓ ਆ ਭਾਈ।
ਬਾਕੀ ਦੋਸਤੋ ਜਿਹੜੀ ਥੋੜੀ ਜਿਹੀ ਚਵਾਈ ਕਰਨ ਦੇ ਦੌਰਾਨ ਮਿੰਟ ਦੋ ਮਿੰਟ ਦੀ ਵੀਡੀਓ ਲੰਬੀ ਹੋ ਜਾਂਦੀ ਆ। ਆ ਸੋ ਬਾਕੀ ਆ ਵੇਖੋ ਦੋਸਤੋ।
ਚਾਰ ਮਹੀਨੇ ਦੋ ਤਿੰਨ ਦਿਨ ਦੀ ਸੰਧੂ ਸਾਹਿਬ ਗੱਭਣ ਆ, ਚੌਦਾਂ ਸਾਢੇ ਚੌਦਾਂ ਲੀਟਰ ਦੀ ਸੱਜਰ ਮਾਲਕ ਹੈ ਇਹ।
ਜੀ ਜੀ।
ਤੇ ਬਾਕੀ ਇਸ ਟਾਈਮ ਮੈਂ ਛੇ ਤੋਂ ਸੱਤ ਕਹਿ ਰਿਹਾ, ਬਟ ਦੁੱਧ ਸੱਤ ਤੋਂ ਅੱਠ।
ਜੀ, ਠੀਕ ਹੈ ਜੀ।
ਹਾਂਜੀ,
ਤੇ ਹਰਵੇਲ ਵੀਰੇ ਇੱਕ ਮੁੱਲ ਕੀ ਕਰਤਾ ਇਹਦਾ ਹੁਣ?
ਮੁੱਲ ਸੰਧੂ ਸਾਹਿਬ ਜੇ ਤਾਂ ਹੁੰਦੀ ਪੂਛ ਫਿਰ ਤਾਂ ਆਪਾਂ ਇਹ ਪੈਂਹਠ ਹਜ਼ਾਰ ਦੀ ਨਹੀਂ ਦਿੰਦੇ।
ਜੀ
ਠੀਕ ਆ, ਦੁੱਧ ਦੇ ਮੁਤਾਬਕ ਸਾਰੀਆਂ ਚੀਜ਼ਾਂ ਨੂੰ ਵੇਖੀਏ।
ਠੀਕ ਆ, ਬਿਲਕੁਲ ਜੀ।
ਸੰਧੂ ਸਾਹਿਬ ਜੀ, ਇਹਦਾ ਸਾਢੇ ਇਕਤਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ, ਉਹਦੇ 'ਚ ਆਪਾਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਸਾਢੇ ਇਕਤਾਲੀ ਹਜ਼ਾਰ ਦੇ ਵਿੱਚੋਂ ਵੀ।
ਮਾਨ ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਸਾਢੇ ਇਕਤਾਲੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਤੁਹਾਡਾ ਮਾਨਤਾਨ ਹੋ ਜਾਣਾ ਘਰੇ ਆਇਆਂ ਦਾ।
ਬਾਕੀ ਬਹੁਤ ਸੋਹਣੀ ਤੀਜਾ ਸੂਆ ਸੂਈ ਹੈ ਤੇ ਚੌਥੇ ਵਾਸਤੇ ਗੱਭਣ।
ਤੀਜਾ ਸੂਆ ਸੂਈ ਆ, ਅੱਗੇ ਚੌਥੇ ਸੂਏ ਲਈ ਜਿਹੜੀ ਗੱਭਣ ਹੈਗੀ ਆ ਦੋਸਤੋ। ਬਾਕੀ ਚੰਗੀ ਮੱਝ ਆ ਦੋਸਤੋ, ਵੀਰ ਨੇ ਦੱਸਤਾ ਵੀ ਸੱਜਰ ਦਾ ਵੀ ਸੋਹਣਾ ਦੁੱਧ ਰਿਹਾ ਹੈਗਾ। ਹੁਣ ਤੋਕੜ,
ਹੁਣ ਵੀ ਆਮ ਸੱਜਣਾ ਜਿੰਨਾ ਦੁੱਧ ਹਜੇ ਵੀ ਹੈਗਾ।
ਹਾਂ ਬਿਲਕੁਲ। ਆਹ ਵੇਖੋ ਦੋਸਤੋ, ਆਹ ਤੁਹਾਡੇ ਸਾਹਮਣੇ ਆ। ਤਕਰੀਬਨ ਜੇ ਅੱਜ ਆਪਾਂ ਸੱਠ ਹਜ਼ਾਰ ਰੁਪਈਆ ਲਾ ਕੇ ਵੀ ਮੱਝ ਅੱਠ ਨੌ ਕਿਲੋ ਵਾਲੀ ਲੈਣੀ ਆ ਤੇ ਮੈਂ ਤੁਹਾਨੂੰ ਜਿਹੜੀ ਆ ਪਹਿਲ ਦੇਊਂਗਾ ਵੀ ਇਸ ਮੱਝ ਨੂੰ ਦੇਣੀ ਜਿਹੜੀ ਜ਼ਰੂਰ ਬਣਦੀ ਆ।
ਬਾਕੀ ਸਾਨੂੰ ਤਾਂ ਪੂਛ ਟੁੱਟ ਜਾਣੀ, ਸਿੰਗ ਟੁੱਟ ਜਾਣਾ, ਉਹ ਭਾਵੇਂ ਆਪਾਂ ਦੋ ਲੱਖ ਦੀ ਵੀ ਲਿਆ ਦਈਏ ਤਾਂ ਉਹ ਕੋਈ ਹਾਦਸਾ ਹੋ ਜਾਣਾ, ਕੋਈ ਵੱਡੀ ਗੱਲ ਨਹੀਂ।
ਜੀ। ਠੀਕ ਆ ਹਰਵੇਲ ਵੀਰੇ, ਨੰਬਰ ਬੋਲ ਕੇ ਜ਼ਰੂਰ ਦੱਸ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ ਇਹ ਸੀ ਵੀਰ ਹਰਵੇਲ ਦੇ ਕੋਲ ਮੱਝ ਤੋਕੜ ਗੱਬਣ ਆ ਦੋਸਤੋ। ਜਿਸ ਵੀ ਕਿਸਾਨ ਵੀਰ ਦੇ ਭਾਅ ਪੜਤੇ ਵਿੱਚ ਹੋਵੇ, ਤੁਸੀਂ ਵੀਰ ਦੇ ਸੰਪਰਕ ਨੰਬਰ ਮੈਂ ਵੀਡੀਓ ਵਿੱਚ ਚੱਲਦੇ ਕਰ ਦੇਣੇ ਆ, ਨੰਬਰਾਂ ਦੇ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।